ਉੱਤੇ
ਇਹ ਘਰ ਵੇਲਾ ਕਰਤਾ ਨਾ ਕੋਈ ਮੁਲਾਜ਼ਮ ਹੈਗਾ, ਨਾ ਕੋਈ ਉੱਪਰ ਬਾਈ ਹੋ।
ਆ ਜਾ ਕੇ ਸਰਚ ਮਾਰਦੇ ਕੰਪਿਊਟਰ ਤੇ, ਕਿੰਦੇ ਨਾਂ ਤੇ ਬੋਲਦੇ ਸਾਰਾ ਕੁਝ।
ਸਰਕਾਰਿਆ ਉਹ ਸਾਰਾ ਕੁਝ। ਮੇਰੀ ਗੱਲ ਸੁਣ ਲਾ, ਤਾਜ ਕੱਢ ਕੇ ਉੱਤੇ ਜਿਹੜਾ ਚਿੱਟੇ
ਨਹੀਂ ਨਹੀਂ, ਉੱਤੇ ਰਹਿਣ
ਪਰ ਹੌਲੀ ਹੌਲੀ ਪਹੁੰਚਦੇ ਪੈਣਾ ਸੀ। ਅਜੇ ਸਾਨੂੰ ਅਜੇ ਸਾਨੂੰ ਵੀਹ ਦਿਨ, ਇਹ ਸਭ ਤੋਂ ਅਜੇ ਸਾਨੂੰ ਵੀਹ ਦਿਨ ਹੋਏ ਨੇ।
ਨਿੱਕੇ ਨਿੱਕੇ ਨੂੰ ਤਾਂ ਆਪਾਂ ਮੰਨ ਲਓ ਜਿਹੜਾ ਪੀਂਦਾ ਹੀ ਆ, ਜਿਹੜਾ ਪੀਣ ਵਾਸਤੇ ਕੁੜੀ ਲੈ ਕੇ ਆਇਆ ਨਾ।
ਤੂੰ ਪਹਿਲਾਂ ਪਹਿਲਾਂ ਮੇਰੀ ਗੱਲ ਸੁਣ ਲੈ।
ਹਾਂਜੀ।
ਆ ਲੈ, ਤੂੰ ਮੇਰਾ ਭਰਾ ਹੈ, ਮੈਨੂੰ ਆਦੇ ਬੱਚੇ ਦੀ ਕਸਮ ਜੇ ਮੈਂ ਸਮਗਲਰ ਨੂੰ ਛੱਡ ਦਿਆਂ ਤਾਂ ਤੂੰ ਵੀ ਸਾਥ ਦੇਈ, ਤੂੰ ਮੇਰਾ ਪੁੱਤ ਸਮਝਿਆ ਮੇਰੀ ਗੱਲ ਕਿ ਨਹੀਂ?
ਬਸ ਠੀਕ ਹੈ, ਨਹੀਂ ਬਸ ਠੀਕ ਹੈ, ਦਵਾਂਗੇ ਦਵਾਂਗੇ ਮੈਂਬਰ ਪਿੰਡ ਦਾ ਦਵਾਂਗੇ ਦਵਾਂਗੇ।
ਇੱਕ ਮਿੰਟ ਮੇਰੀ ਯਾਰ ਬੇਨਤੀ ਉਰੇ ਆਵਾ ਅਮਨ, ਅਮਨਦੀਪ, ਤੈਨੂੰ ਮੈਂ ਗੱਲ ਸਮਝਾਤੀ ਨਾ।
ਠੀਕ ਹੈ ਜੀ। ਇਹ
ਸਮਝਿਆ ਕਰੋ ਯਾਰ, ਅਸੀਂ ਉਹ ਉਹ ਗੱਲ ਨਹੀਂ ਕਰਦੇ।
ਮੈਂ ਉਹਦੇ ਬੱਚੇ ਦੀ ਖਾਤਰ ਜੇ ਤੂੰ ਮੈਨੂੰ ਨਾ ਨਾ ਦੱਸਿਆ ਕੁਛ ਤੈਨੂੰ ਮੈਂ ਜੇ ਤੈਨੂੰ ਮੈਂ ਬੱਚੇ ਸੌ ਲੱਗੇ
ਸਾਰਾ ਕੁਝ ਦੱਸਾਂਗੇ ਜੀ, ਅਸੀਂ ਤੁਹਾਡੇ ਨਾਲ ਚੱਲਦੇ ਹੁਣ ਚੱਲਦੇ ਤੁਹਾਡੇ ਨਾਲ।
ਦੱਸਾਂਗੇ।
ਚਲੋ ਚੱਲ।
ਯਾਰ ਮੇਰੀ ਗੱਲ ਯਾਰ,
ਭਾਜੀ, ਅੱਜ ਅੱਜ ਤੁਸੀਂ ਆਖਣ ਦੇ ਜੇ ਅਸੀਂ ਢਾਉਣੇ ਆ।
ਇਹੀ
ਭਾਜੀ, ਅੱਜ ਤੁਸੀਂ ਆਖਣ ਦੇ ਫੜਦੇ ਪਏ ਆ, ਕਹਿੰਦਾ ਜੇ ਪਹਿਲਾਂ ਕਿਉਂ ਨਹੀਂ ਢਾਏ ਭਾਜੀ? ਉਹ ਕਿਹੜਾ ਹਟਦੇ, ਸ਼ਰੇਆਮ ਵੇਚਦੇ ਪਏ ਉੱਥੇ, ਸ਼ਰੇਆਮ ਵੇਚਦੇ ਪਏ।
ਇਹਨਾਂ ਦੀ ਸ਼ਹਿਦ ਦਾ ਵੇਖਦਾ ਯਾਰ, ਇਹੀ ਵਿਕਾਉਂਦੇ, ਪੁਲਿਸ ਹੀ ਵਿਕਾਉਂਦੀ ਆ, ਤਾਂ ਹੀ ਤਾਂ ਤੁਰਦੇ ਨਹੀਂਗੇ।
ਪੰਜਾਹ ਰਾਂ ਨੂੰ ਫੜਿਆ ਤੁਸੀਂ, ਫਿਰ ਛੱਡਤਾ ਦਸਾਂ ਮਿੰਟਾਂ ਚ ਉਹਨੂੰ।
ਜਸਪਾਲ ਸਿੰਘ ਜੀ। ਘਟਨਾ ਜੀ, ਮੁੰਡਾ ਗੁਰਵਿੰਦਰ ਸਿੰਘ ਸੀ, ਇਹਦੀ ਮੰਮੀ ਬਠਿੰਡੇ ਦਾਖਲ ਸੀਗੀ ਜੀ। ਆਪਰੇਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ, ਰਹਿੰਦੇ ਸੀਗੇ। ਉੱਥੋਂ ਆ ਅਸੀਂ ਪਹਿਲਾਂ ਮੰਨ ਲਓ ਕਿ ਸਵੇਰੇ ਤਿੰਨ ਕੁ ਵਜੇ ਤੁਰੇ ਉੱਥੇ ਬਠਿੰਡੇ ਦੀ, ਇਹ ਬਾਅਦ ਚ ਤੁਰੇ ਆ, ਨਾਲ ਇਹਦੇ ਮਾਸੀ ਦੀ ਗੁੜੀਆ ਸੀਗੀ ਜੀ। ਤੇ ਜੀਰੇ ਮੋਟਰਸਾਈਕਲ ਡੱਕਦੇ ਸੀ ਤੇ ਉੱਥੋਂ ਬੱਸ ਤੇ ਚੜ੍ਹਦੇ ਸੀਗੇ ਜੀ। ਇਹ ਕਹਿੰਦੇ ਚੱਲ ਨਾਲੇ ਤਾਂ ਕੱਪੜੇ ਲੀੜੇ ਲੈ ਆਉਣੇ, ਨਾਲੇ ਪਿੰਡ ਗੇੜਾ ਮਾਰ ਆਉਣੇ ਜੀ, ਮਾਲ ਮਾਲ ਡੰਗਰ ਦੇਖ ਆਵਾਂਗੇ ਜੀ। ਇਹ ਜੀਰਿਓਂ ਵਾਇਆ ਜਿਹੜਾ ਨਾ ਮੱਲਾਂ ਵਾਲਾ, ਇਹ ਰੋਡ ਬਹੁਤ ਖਰਾਬ ਆ ਜੀ ਸਾਡੇ। ਫਿਰ ਜੀਰਿਓਂ ਮਖੂ ਹੋ ਗਏ ਤੇ ਮਖੂ ਤੋਂ ਮੱਲਾਂ ਵਾਲਾ ਆਮ ਜਨਤਾ ਆਉਂਦੀ ਆ ਜੀ। ਜਦੋਂ ਮਖੂ ਤੋਂ ਦੂਜਾ ਸੁਧਾਰੇ ਦੇ ਕਰੀਬ ਆਏ ਨਾ ਜੀ, ਇੱਧਰੋਂ ਆ ਰਹੇ ਸੀਗੇ ਤੇ ਮੱਲਾਂ ਵਾਲੇ ਵੱਲੋਂ ਗੱਡੀ ਜਾਂਦੀ ਆਈ ਟਵੰਟੀ ਜੀ, ਕਰਨੈਲ ਸਿੰਘ ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ। ਇਹ ਇੱਕ ਸੌ ਵੀਹ ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ, ਦੂਜੇ ਪਾਸੇ ਜਾ ਕੇ ਓਵਰਟੇਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ। ਤੇ ਗੁੜੀਆ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ ਜੀ, ਤੇ ਮੁੰਡੇ ਨੂੰ ਜਿਹੜੇ ਲੱਗ ਕੇ ਹਸਪਤਾਲ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ।
ਗੱਡੀ ਵਾਲਾ ਕੀ ਇਹ ਮੌਕੇ ਤੇ ਫਿਰ ਲੈ ਕੇ ਗਿਆ ਜਾਂ ਫਰਾਰ ਹੋ ਗਿਆ?
ਅਹ ਅਸੀਂ ਤਾਂ ਬਾਅਦ 'ਚ ਮੰਨ ਲਓ ਗਏ, ਗੱਡੀ ਉੱਥੇ, ਬਾਕੀ ਉਹ ਨਹੀਂ ਮੰਨ ਲਓ ਕਿ ਮਿਲਿਆ ਵੀ ਇਕੱਲਾ ਸੀ ਜਾਂ ਕੌਣ ਸੀਗਾ ਜੀ।
ਤੇ ਇਹ ਆਪਣਾ ਕਿੰਨੇ ਭੈਣ ਭਰਾ ਸੀ?
ਮੁੰਡਾ ਇਕੱਲਾ ਹੀ ਗੁਰਵਿੰਦਰ ਸਿੰਘ ਹੈ ਤੇ ਦੋ ਭੈਣਾਂ ਜੀ ਇਹਦੀਆਂ ਜੀ।
ਕੋਈ ਪੜ੍ਹਦਾ ਸੀ?
ਨਹੀਂ, ਮਿਸਤਰੀ ਦਾ ਰਾਜਗੀਰੀ ਦਾ ਠੇਕੇਦਾਰ ਸੀਗਾ ਜੀ।
ਅੱਛਾ, ਕਿੰਨੀ ਕੁ ਉਮਰ ਸੀ?
ਇਹ ਉਨੱਤੀ ਤੀਹ ਸਾਲ ਦੇ ਕਰੀਬ ਸੀਗੇ ਜੀ।
ਵਿਆਹ ਹੋਇਆ?
ਨਹੀਂ, ਦੂਜਾ ਮੈਡਲ ਸੀ ਜੀ।
ਹੂੰ। ਕੀ ਮੰਗ ਕੀ ਕਰਦੇ ਹੋ?
ਮੰਗ ਬਸ ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ ਜੀ ਜੋ ਜੀ।
ਮੇਰਾ ਨਾਮ ਪਰਮਿੰਦਰ ਸਿੰਘ।
ਤਾਂ ਕੀ ਘਟਨਾ ਵਾਪਰੀ, ਕੀ ਗੱਲ?
ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੋਤਰਾ। ਇਹ ਆਪਣੀ ਮੰਮੀ ਦਾ ਆਪਰੇਸ਼ਨ ਹੈ, ਬਠਿੰਡੇ ਦਾਖਲ ਸੀ, ਉੱਥੋਂ ਆ ਰਹੇ ਸੀਗੇ। ਮਖੂ ਮੋਟਰਸਾਈਕਲ ਜਮ੍ਹਾਂ ਕਰਾਏ, ਬੱਸ ਤੋਂ ਉਤਰੇ ਸੀ, ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ, ਫੋਨ ਆਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ।
ਕਾਰ ਨਾਲ?
ਹਾਂਜੀ।
ਕੋਈ ਅਹ, ਕਾਰ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਹਾਂਜੀ, ਬਾਅਦ ਚ ਪਤਾ ਲੱਗ ਗਿਆ ਸੀ ਕਾਰ ਵਾਲੇ ਦਾ, ਉਹ ਮੱਲਾਂ ਵਾਲੇ ਦਾ ਹੀ ਆ, ਆਈ ਟਵੰਟੀ ਗੱਡੀ ਆ।
ਹੂੰ। ਹੂੰ। ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ ਮੌ- ਮੌਕੇ ਤੇ ਹੋਈ।
ਕਿੰਨੇ ਅਹ, ਜਿਹੜਾ ਮੁੰਡਾ ਸੀਗਾ, ਕਿੰਨੇ ਭੈਣ ਭਰਾ ਸੀ?
ਇਹ ਜੀ ਦੋ ਭੈਣਾਂ, ਇੱਕ ਭਰਾ, ਇਕੱਲਾ ਇਕੱਲਾ ਮੁੰਡਾ।
ਕੱਲਾ ਕੱਲਾ ਭਰਾ?
ਹਾਂਜੀ, ਇਕੱਲਾ ਇਕੱਲਾ ਭਰਾ।
ਤੇ ਕੁੜੀ?
ਕੁੜੀ ਮਾਸੀ ਦੀ ਲੜਕੀ ਸੀ, ਉਹ ਆਪਣੇ ਇੱਥੋਂ ਲੋਹੀਆਂ ਤੋਂ ਆ, ਉੱਥੋਂ ਆ ਰਹੇ ਸੀ ਦੋਨੇ, ਤੇ ਇਹਨਾਂ ਕਿਹਾ ਚੱਲ ਭੈ- ਭੈਣ ਤੈਨੂੰ ਸਵੇਰੇ ਭੇਜ ਦਾਂਗੇ, ਚੱਲ ਆਪਾਂ ਇੱਥੇ ਰਹਿ ਪੈਂਦੇ ਮੱਲਾਂ ਵਾਲੇ।
ਹੂੰ। ਹੂੰ।
ਤੇ ਉੱਥੋਂ ਆ ਰਹੇ ਸੀ, ਸੁਧਾਰੇ ਤੋਂ ਪਿੱਛੇ ਮੱਲੂ ਵਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ ਸੀ ਜੀ। ਘਰ ਵਿਹਲਾ ਕਰਤਾ ਸਾਡਾ ਵੀ।
ਗੁਰਦੀਪ।
ਗੁਰਜੀਤ ਸਿੰਘ ਜੀ, ਕੀ ਗੱਲਬਾਤ ਹੋਈ, ਕਿੰਦੀ ਡੈਥ ਹੋਈ ਹੈ?
ਐਕਸੀਡੈਂਟ ਹੀ ਹੋਇਆ ਸੀ।
ਐਕਸੀਡੈਂਟ ਹੋਇਆ?
ਹਾਂਜੀ।
ਤਾਂ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਇਹ ਉਹ ਮਹੂ ਵੱਲੋਂ ਆਉਂਦੇ ਸੀਗੇ, ਇੱਧਰੋਂ ਗੱਡੀ ਜਾਂਦੀ ਸੀ।
ਜਿਹਦੀ ਅਹ, ਲੜਕੀ ਦੀ ਡੈਥ ਹੋਈ ਹੈ, ਉਹ ਤੁਹਾਡੀ ਕੀ ਲੱਗਦੀ ਹੈ?
ਭਤੀਜੀ ਸੀ।
ਜੀ ਸੀ।
ਹਾਂਜੀ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣਾਂ ਹੀ ਆ।
ਤਿੰਨ ਭੈਣ ਭਰਾ?
ਹਾਂਜੀ, ਨਹੀਂ, ਤਿੰਨ ਕੁੜੀਆਂ ਹੀ ਆ।
ਤਿੰਨ ਕੁੜੀਆਂ ਹੀ।
ਹਾਂਜੀ, ਭੈਣਾਂ ਹੀ ਆ ਤਿੰਨ।
ਠੀਕ। ਤਾਂ ਕਿੱਥੋਂ ਦੇ ਰਹਿਣ ਵਾਲਾ ਸੀ?
ਕਾਬੂ ਵੱਲੋਂ ਹੀ ਆ ਖਾਸ।
ਨਹੀਂ ਹੋਗਾ।
ਹਾਂਜੀ।
ਤਾਂ ਕੋਈ ਪਤਾ ਲੱਗਾ ਗੱਡੀ ਵਾਲੇ ਦਾ ਕੌਣ ਸੀਗਾ?
ਹਾਂਜੀ, ਗੱਡੀ ਵਾਲਾ ਪਤਾ ਲੱਗ ਗਿਆ ਕਹਿੰਦੇ।
ਠੀਕ ਹੈ।
ਹਾਂਜੀ।
ਇਹ ਨਾ ਸੁਧਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰ ਸਪੀਡ ਤੇ। ਇਹ ਅੱਗੋਂ ਮੋਟਰਸਾਈਕਲ ਤੇ ਆ ਰਹੇ ਸੀ ਮਖੂ ਵੱਲੋਂ, ਤੇ ਜਿਹੜੀ ਉਹ ਸਿੱਧੀ ਕਾਰ ਵੱਜੀ ਵਿੱਚ। ਤੇ ਇਹ ਦੋ, ਇੱਕ ਲੜ ਮੁੰਡੇ ਦੀ ਤੇ ਇੱਕ ਉਹਦੀ ਸਿਸਟਰ ਮਾਸੀ ਦੀ ਕੁੜੀ, ਉਹਨਾਂ ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ, ਮੁਕੱਦਮਾ ਦਰਜ ਕਰਤਾ।
ਤੇ ਗੱਡੀ ਵਾਲੇ ਦਾ ਪਤਾ ਲੱਗਾ?
ਗੱਡੀ ਵਾਲੇ ਤਾਂ ਪਤਾ ਲੱਗ ਗਿਆ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ।
ਮਾਮਲਾ ਦਰਜ ਹੋ ਗਿਆ ਜੀ?
ਹੋ ਜਾਏਗੀ, ਹੋ ਜਾਏਗੀ।